ਸਤਿ ਸ੍ਰੀ ਅਕਾਲ ਜੀ ਸਾਰੇ ਦੇਸੀ ਪਰਦੇਸੀ ਬੈਠੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਜੀ ਆਪਾਂ ਬਣਾਵਾਂਗੇ ਤੰਦੂਰੀ ਪੈਟੀਸ ਜਿਹੜੀਆਂ ਹੁੰਦੀਆਂ ਵਾ। ਅੱਗੇ ਮੈਂ ਇੱਕ ਦਿਨ ਫਰਾਈ ਕਰਕੇ ਵੀ ਬਣਾਈਆਂ ਸੀ, ਬਟ ਮੈਨੂੰ ਇਹ ਸੀ ਵੀ ਚਲੋ ਆਪਾਂ ਤੰਦੂਰੀ ਬਣਾਈਏ, ਟਰਾਈ ਕਰੀਏ। ਤੇ ਸਭ ਤੋਂ ਪਹਿਲਾਂ ਆਪਾਂ ਤੰਦੂਰ 'ਚ ਲਾ ਲਈ ਸੀ ਲੱਸੀ ਤੇ ਜਿਹੜਾ ਸੀ ਨਮਕ ਰਲਾ ਕੇ। ਉਹਦੇ ਨਾਲ ਇੱਕ ਤੇ ਮਿੱਟੀ ਘੱਟ ਲੱਥਦੀ ਹੈ ਤੰਦੂਰ ਦੀ, ਦੂਸਰਾ ਜਿਵੇਂ ਹੁਣ ਬਰਸਾਤਾਂ ਦੇ ਦਿਨ ਆ, ਕੁਝ ਨਾ ਕੁਝ ਕੋਈ ਡੱਡੀਆਂ ਜਾਂ ਕੁਛ ਵੀ ਚੀਜ਼ ਵੜ ਜਾਂਦੀ ਆ ਤੇ ਉਹਦੇ ਨਾਲ ਸਫਾਈ ਹੋ ਜਾਂਦੀ ਤੰਦੂਰ ਦੀ। ਤੇ ਸਭ ਤੋਂ ਪਹਿਲਾਂ ਆਪਾਂ ਗੁੰਨ ਲਾਂਗੇ ਜੀ ਆਟਾ। ਮੈਦਾ ਪਾਇਆ ਮੈਂ 300 ਗ੍ਰਾਮ, ਇਹਦੇ 'ਚ ਨਮਕ ਪਾਇਆ ਟੇਸਟ ਦੇ ਅਕੋਰਡਿੰਗ, ਹਲਕਾ ਹੀ ਪਾਉਣਾ ਵਾ, ਤੇ ਅਜਵਾਇਣ ਤੇ ਚਮਚਾ ਕੁ ਘਿਓ ਪਾ ਕੇ ਇਹਨੂੰ ਸੌਫਟ ਜਿਹਾ ਆਟਾ ਮਲ ਲਿਆ। ਹੁਣ ਇਹਦੇ ਆਪਾਂ ਕਰ ਲੈਣੇ ਆ ਪੇੜੇ, ਜਿਹੜੇ ਹਿਸਾਬ ਨਾਲ ਭਾਵੇਂ ਤੁਸੀਂ ਵੱਡੇ ਛੋਟੇ ਕਰ ਲਓ, ਉਹ ਕੋਈ ਚੱਕਰ ਨਹੀਂ। ਮੈਂ ਥੋੜ੍ਹਾ ਵੱਡੇ ਵੱਡੇ ਇਹਦੇ ਛੇ ਕੁ ਪੇੜੇ ਬਣ ਗਏ ਸੀ। ਤੇ ਫਿਰ ਆਪਾਂ ਇਹਦਾ ਕੀ ਕਰਨਾ ਵੀ ਇਹਦੀਆਂ ਬਣਾ ਲੈਣੀਆਂ ਰੋਟੀਆਂ ਜਿਹੀਆਂ, ਹੱਥ ਨਾਲ ਹੀ ਇੱਦਾਂ ਥੱਪ ਥੱਪ ਕੇ ਰੋਟੀਆਂ ਬਣਾ ਕੇ। ਤੇ ਪਹਿਲਾਂ ਜਿਵੇਂ ਪਹਿਲੀ ਰੋਟੀ ਰੱਖਣੀ ਆ ਤੇ ਥੱਲੇ ਪਰਾਤ ਜਾਂ ਢੱਕਣ ਜੋ ਵੀ ਤੁਸੀਂ ਰੱਖਣਾ ਵਾ, ਉੱਤੇ ਹਲਕਾ ਜਿਹਾ ਘਿਓ ਲਾ ਲੈਣਾ ਤਾਂ ਕਿ ਆਟਾ ਨਾਲ ਨਾ ਚਿਪਕੇ। ਇੱਦਾਂ ਆਪਾਂ ਰੋਟੀ ਭਾਵੇਂ ਹੱਥ ਨਾਲ ਤੁਸੀਂ ਫੈਲਾ ਲਓ ਇੱਦਾਂ, ਤੇ ਚਾਹੇ ਥੱਪ ਕੇ ਪਕਾ ਕੇ ਇਹਦੇ ਉੱਪਰ ਇੱਦਾਂ ਘਿਓ ਲਾ ਕੇ, ਫਿਰ ਦੂਜੇ ਪੇੜੇ ਦੀ ਇੱਦਾਂ ਰੋਟੀ ਹੱਥ ਨਾਲ ਥੱਪ ਕੇ ਇਹਦੇ ਉੱਪਰ ਲਾ ਦੇਣੀ ਆ। ਤੇ ਫਿਰ ਇਹਦੇ ਉੱਪਰ ਘਿਓ ਲਾ ਕੇ ਤੀਸਰੀ ਰੋਟੀ ਆਪਾਂ ਇੱਦਾਂ ਥੱਪ ਕੇ ਲਾ ਦੇਣੀ। ਇਸੇ ਤਰ੍ਹਾਂ ਜਿੰਨੇ ਵੀ ਤੁਹਾਡੇ ਪੇੜੇ ਬਣੇ ਆ, ਇੱਦਾਂ ਹੀ ਤੁਸੀਂ ਰੋਟੀਆਂ ਭਾਵੇਂ ਚਕਲੇ ਵੇਲਣੇ ਵੇਲ ਲਓ, ਜੇ ਤੁਹਾਡੇ ਕੋਲ ਹੱਥ ਨਾਲ ਨਹੀਂ ਇੱਦਾਂ ਬਣਦੀ। ਤੇ ਉੱਦਾਂ ਆਟਾ ਆਪਾਂ ਨਰਮ ਜਿਹਾ ਹੀ ਲਾਉਣਾ, ਜ਼ਿਆਦਾ ਸਖਤ ਆਟਾ ਨਹੀਂ ਲਾਉਣਾ। ਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਘਿਓ ਲਾ ਲਾ ਕੇ ਰੋਟੀਆਂ ਰੱਖੀ ਜਾਣੀਆਂ। ਇਹਨਾਂ ਨੂੰ ਆਪਾਂ ਅੱਧੇ ਤੋਂ ਪੌਣੇ ਘੰਟੇ ਵਾਸਤੇ ਇੱਦਾਂ ਸਾਰੀਆਂ ਰੋਟੀਆਂ ਰੱਖ ਕੇ, ਘਿਓ ਲਾ ਕੇ, ਢੱਕ ਕੇ ਤੇ ਠੰਡੀ ਜਗ੍ਹਾ 'ਤੇ ਰੱਖ ਦੇਣਾ। ਚਾਹੇ ਤਾਂ ਤੁਸੀਂ ਫਰਿੱਜ ਵਿੱਚ ਰੱਖ ਦਿਓ ਅੱਧੇ ਕੁ ਘੰਟੇ ਲਈ, ਪਰ ਫਰਿੱਜ ਜ਼ਿਆਦਾ ਚੱਲਦੀ ਨਾ ਹੋਵੇ, ਜਿਵੇਂ ਬੰਦ ਕੀਤੀ ਹੋਵੇ, ਨਹੀਂ ਤੇ ਇਹ ਨਾ ਹੋਵੇ ਜ਼ਿਆਦਾ ਹੀ ਆਕੜ ਜਿਹਾ ਜਾਵੇ ਆਟਾ ਆਪਣਾ। ਤੇ ਜਾਂ ਤੁਸੀਂ ਰਸੋਈ ਰਸਾਈ 'ਚ ਪੱਖਾ ਚਲਾ ਕੇ ਰੱਖ ਦਿਓ, ਕਿਉਂਕਿ ਥੋੜ੍ਹਾ ਜਿਹਾ ਗਰਮੀ ਦੇ ਦਿਨ ਆ। ਸਿਆਲ ਹੋਵੇ ਤੇ ਭਾਵੇਂ ਤੁਸੀਂ ਜਿੱਦਾਂ ਮਰਜ਼ੀ ਬਾਹਰੇ ਅੰਦਰੇ ਪਈ ਰਹਿਣ ਦਿਓ, ਕੋਈ ਗੱਲ ਨਹੀਂ ਆ। ਤੇ ਹੁਣ ਬਾਲ ਲੈਂਦੇ ਹਾਂ ਆਪਾਂ ਅੱਗ। ਤੇ ਜਦੋਂ ਵੀ ਤੰਦੂਰ ਤਵਾਉਣਾ ਵਾ ਨਾ, ਉਦੋਂ ਤੁਸੀਂ ਲੱਸੀ ਦਾ ਲੇਪ ਜ਼ਰੂਰ ਕਰਨਾ ਵਾ ਨਮਕ ਵਿੱਚ ਰਲਾ ਕੇ। ਮੈਨੂੰ ਲੱਗਦਾ ਸੀ ਵੀ ਚਲੋ ਮਿੱਟੀ ਨਹੀਂ ਇਹਦੇ ਨਾਲ ਲੱਥਦੀ, ਪਰ ਇਹਦਾ ਇੱਕ ਹੋਰ ਵੀ ਕਾਰਨ ਆ ਵੀ ਜਿਵੇਂ ਕੋਈ ਡੱਡੀ ਵੜ ਗਈ, ਕਿਰਲੀ ਵੜ ਗਈ ਤੰਦੂਰ 'ਚ, ਕੋਈ ਇਨਫੈਕਸ਼ਨ ਜਿਹੀ ਵੀ ਜਿਹੜੀ ਆ ਉਹ ਵੀ, ਕਿਉਂਕਿ ਤੰਦੂਰ ਦੀ ਸਫਾਈ ਹੋ ਜਾਂਦੀ ਤੇ ਖਤਮ ਹੋ ਜਾਂਦੀ ਆ। ਅਜੇ ਮੈਂ ਅੱਗ ਬਾਲੀ ਸੀ ਤੇ ਬੱਦਲ ਵੀ ਵੇਖੋ ਕਿੰਨਾ ਆ ਗਿਆ ਸੀ। ਪਹਿਲਾਂ ਧੁੱਪ ਲੱਗੀ ਸੀ ਤੇ ਬੱਦਲ ਦਾ ਇਹ ਜੀ 2 ਮਹੀਨੇ ਹੋ ਗਏ ਮੀਂਹ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ। ਤੇ ਸਭ ਤੋਂ ਪਹਿਲਾਂ ਆਪਾਂ ਹੁਣ ਬਣਾ ਲੈਣੀ ਇਹਦੀ ਫਿਲਿੰਗ। ਫਿਲਿੰਗ ਵਾਸਤੇ ਆਲੂ ਦੀ ਫਿਲਿੰਗ ਆਪਾਂ ਬਣਾਉਣ ਲੱਗੇ, ਚਾਹੇ ਤੁਸੀਂ ਇਕੱਲੇ ਪਿਆਜ਼ ਦੀ ਬਣਾ ਲਓ, ਆਲੂ ਦੀ ਬਣਾ ਲਓ, ਚਾਹੇ ਫਿਲਿੰਗ ਤੋਂ ਬਿਨਾਂ ਬਣਾ ਲਓ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਜਿੱਦਾਂ ਦਾ ਵੀ ਤੁਹਾਡਾ ਟੇਸਟ ਹੋਵੇ। ਤੇ ਇਸ ਦੇ ਵਾਸਤੇ ਮੈਂ ਜੋ ਜੋ ਸਮੱਗਰੀ ਪਾਉਣੀ ਤੁਹਾਨੂੰ ਦੱਸ ਦਿੰਦੀ ਹਾਂ। ਤੜਕਾ ਜਿਹੜਾ ਤੁਸੀਂ ਭਾਵੇਂ ਤੇਲ ਪਾ ਲਓ ਜਾਂ ਘਿਓ ਪਾ ਲਓ, ਕਿਉਂਕਿ ਮੈਂ ਘਿਓ ਹੁਣ ਕੱਢਿਆ ਸੀ, ਮੈਂ ਕਿਹਾ ਚਲੋ ਇਹੀ ਵਰਤ ਲੈਂਦੇ ਹਾਂ। ਤੇ ਇਹਦੇ ਵਿੱਚ ਰਾਈ, ਥੋੜ੍ਹਾ ਜਿਹਾ ਆਪਾਂ ਜੀਰਾ ਪਾ ਲੈਣਾ ਵਾ ਤੇ ਕੜ੍ਹੀ ਪੱਤਾ ਇੱਦਾਂ ਮੈਂ ਨਾ ਹੱਥ ਨਾਲ ਥੋੜ੍ਹਾ ਤੋੜ ਕੇ ਪਾਇਆ, ਕਿਸੇ ਵੇਲੇ ਬੱਚੇ ਖਾਂਦੇ ਨਹੀਂ ਗੇ। ਅਦਰਕ ਲਸਣ ਦਾ ਪੇਸਟ 1 ਚਮਚ ਪਾ ਦੇਣਾ ਵਾ।
ਇਹਨਾਂ ਸਾਰਿਆਂ ਨੂੰ ਜਿਹੜਾ 5 ਕੁ ਮਿੰਟ ਭੁੰਨ ਲੈਣਾ। ਫਿਰ ਆਪਾਂ ਪਿਆਜ਼ ਥੋੜ੍ਹਾ ਜਿਹਾ ਕੱਟ ਕੇ ਪਾ ਦਿੱਤਾ। ਜੇ ਤੁਸੀਂ ਇਹਦੇ ਪਿਆਜ਼ ਦੀ ਫਿਲਿੰਗ ਬਣਾਉਣਾ ਚਾਹੋ ਤਾਂ ਉਹ ਵੀ ਟੇਸਟੀ ਲੱਗਦੀ ਆ। ਅਤੇ ਇੱਕ ਆਪਾਂ ਹਰੀ ਮਿਰਚ, ਲੂਣ ਮਿਰਚ ਤੁਸੀਂ ਆਪਣੀ ਟੇਸਟ ਦੇ ਅਕੋਰਡਿੰਗ ਹੀ ਪਾਉਣਾ, ਜਿੰਨਾ ਕੁ ਤੁਸੀਂ ਖਾਂਦੇ ਜੇ। ਆਲੂ ਮੈਂ ਉਬਾਲ ਲਏ ਹੋਏ ਸੀ, ਆਲੂਆਂ ਨੂੰ ਇੱਦਾਂ ਹੱਥ ਨਾਲ ਹੀ ਮੈਂ ਮੈਸ਼ ਕਰਤਾ ਵਾ। ਅਤੇ ਉਸ ਤੋਂ ਬਾਅਦ ਇਹ 'ਚ ਪਾ ਲੈਣੇ ਮਸਾਲੇ, ਲੂਣ ਆ, ਹਲਦੀ ਆ, ਗਰਮ ਮਸਾਲਾ, ਚਾਟ ਮਸਾਲਾ ਅਤੇ ਥੋੜ੍ਹੀ ਜਿਹੀ ਆਪਾਂ ਸੁੱਕੀ ਮੇਥੀ, ਇਹਦੇ ਕਸੂਰੀ ਮੇਥੀ ਰਲਾਤੀ ਆ। ਧਨੀਆ ਮੇਥੀ ਤੁਹਾਡੇ ਕੋਲ ਹਰਿਆ ਹੋਵੇ ਤਾਂ ਤੁਸੀਂ ਉਹ ਵੀ ਪਾ ਸਕਦੇ ਜੇ। ਇਹਨੂੰ ਜ਼ਿਆਦਾ ਨਹੀਂ, ਆਪਾਂ 10-15 ਮਿੰਟ ਹਲਕਾ ਜਿਹਾ ਕਰਕੇ ਫਰਾਈ ਅਤੇ ਸਬਜ਼ੀ ਨੂੰ ਆਪਾਂ ਉਹ ਫਿਲਿੰਗ ਨੂੰ ਕੱਢ ਲੈਣਾ ਵਾ। ਉਸ ਤੋਂ ਬਾਅਦ ਹੁਣ ਆਪਾਂ ਬਣਾਉਣੀ ਆ ਚਟਨੀ। ਚਟਨੀ ਨੂੰ ਮੈਂ ਜਿਹੜਾ ਸਰ੍ਹੋਂ ਦੇ ਤੇਲ ਦਾ ਤੜਕਾ ਲਾ ਰਹੀ ਹਾਂ, ਇਹਦੇ 'ਚ ਰਾਈ ਪਾਈ ਆ, ਸੌਂਫ ਪਾਈ ਆ ਅਤੇ ਅਜਵਾਇਣ। ਉਸ ਤੋਂ ਬਾਅਦ ਅਦਰਕ ਲਸਣ ਦਾ ਪੇਸਟ 1 ਚਮਚ ਪਾਇਆ ਵਾ, ਫਿਰ ਗਰਮ ਮਸਾਲਾ ਵਾ, ਕਾਲਾ ਨਮਕ ਪਾਇਆ, ਚਾਟ ਮਸਾਲਾ ਵੀ ਪਾਇਆ ਇਹਦੇ ਵਿੱਚ ਅਤੇ ਪਾਣੀ ਆਪਾਂ ਪਾ ਲੈਣਾ। ਇਸ ਤਰ੍ਹਾਂ ਤੁਸੀਂ ਚਟਨੀ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਚਟਨੀ ਬਣਦੀ ਹੈ। ਇਹਨੂੰ ਤੁਸੀਂ ਮਹੀਨੇ 2 ਮਹੀਨੇ ਵਾਸਤੇ ਵੀ ਸਟੋਰ ਕਰ ਸਕਦੇ ਜੇ, ਪਰ ਚਲੋ ਇਹ ਆ ਵੀ ਆਪਾਂ ਬਣਾਉਂਦੇ ਹੀ ਰਹਿੰਦੇ ਹਾਂ ਘਰਾਂ 'ਚ ਚੀਜ਼, ਵੀ ਜ਼ਿਆਦਾ ਵੀ ਬੇਹੀ ਕਰ ਕਰਕੇ ਕੀ ਖਾਣੀ ਆ, ਮਹੀਨਾ ਵੀ ਨਿਕਲ ਜੇ ਤਾਂ ਕਾਫੀ ਹੁੰਦਾ ਵਾ। ਅਤੇ ਪਾਣੀ ਪਾ ਕੇ ਆਪਾਂ ਗੁੜ ਪਾ ਦੇਣਾ, ਖੰਡ ਪਾ ਲਓ ਜਾਂ ਗੁੜ ਪਾ ਲਓ ਜਾਂ ਸ਼ੱਕਰ ਪਾ ਲਓ, ਉਹ ਤੁਹਾਡੀ ਮਰਜ਼ੀ ਹੈ, ਜਿੰਨਾ ਕੁ ਤੁਹਾਨੂੰ ਮਿੱਠਾ ਪਸੰਦ ਆ ਉਹਦੇ ਹਿਸਾਬ ਨਾਲ ਤੁਸੀਂ ਪਾ ਲੈਣਾ ਵਾ। ਅਤੇ ਆਪਾਂ ਨਾਲ ਘੋਲ ਲਿਆ ਵਾ ਕੋਰਨ ਫਲੋਰ, ਉਹ ਤੁਸੀਂ ਭਾਵੇਂ ਅਰਾਰੋਟ ਪਾ ਲਓ, ਕੋਰਨ ਸਟਾਰਚ ਪਾ ਲਓ, ਕੋਈ ਗੱਲ ਨਹੀਂ, ਜੋ ਵੀ ਚੀਜ਼ ਤੁਹਾਡੇ ਕੋਲ ਹੋਵੇ। ਅਤੇ ਆਹ ਇਮਲੀ ਦਾ ਪਲਪ ਜਿਹੜਾ ਆਉਂਦਾ, ਇਹ ਆਪਾਂ ਪਾ ਲੈਣਾ। ਜੇ ਤੁਹਾਡੇ ਕੋਲ ਇਹ ਨਾ ਹੋਵੇ ਤਾਂ ਦੂਸਰੀ ਜਿਹੜੀ ਇਮਲੀ ਹੁੰਦੀ ਆ, ਉਹਨੂੰ ਘੰਟਾ ਕੁ ਪਾਣੀ ਭਿਉਂ ਕੇ ਚੰਗੀ ਤਰ੍ਹਾਂ ਮਸਲ ਕੇ ਹੱਥਾਂ ਨਾਲ ਅਤੇ ਛਾਣ ਕੇ ਉਹਦਾ ਰਸਾ ਜਿਹਾ ਤੁਸੀਂ ਪਾ ਲਓ। ਹੁਣ ਪੌਣਾ ਘੰਟਾ ਹੋ ਗਿਆ ਸੀ, ਇਸ ਤਰ੍ਹਾਂ ਮੈਂ ਇਹਨਾਂ ਰੋਟੀਆਂ ਨੂੰ ਬਣਾ ਕੇ ਰੱਖਿਆ ਸੀ। ਅਤੇ ਇੱਦਾਂ ਹੁਣ ਆਪਾਂ ਇੱਕ ਬੇਸ ਜਿਵੇਂ ਥੱਲੇ ਰੱਖਿਓ, ਖੁੱਲ੍ਹਾ ਕੋਈ ਹੋਵੇ ਹੈ ਨਾ, ਅਤੇ ਇਸ ਤਰ੍ਹਾਂ ਇਹਨੂੰ ਆਪਾਂ ਹੱਥ ਨਾਲ ਫੈਲਾ ਲੈਣਾ ਵਾ ਅਤੇ ਫਿਰ ਇਹਦੇ ਵਿੱਚੋਂ ਕਟਿੰਗ ਕਰ ਲੈਣੀ, ਪੀਸ ਕਰ ਲੈਣੇ ਆ। ਇਹਦੀਆਂ ਕਿੰਨੀਆਂ ਤਹਿਆਂ ਬਣ ਜਾਂਦੀਆਂ, ਜਿੰਨੇ ਫੁਲਕੇ ਤੁਸੀਂ ਮਤਲਬ ਪੇੜੇ ਬਣਾਏ ਉਸੇ ਹਿਸਾਬ ਨਾਲ ਇਹਦੀਆਂ ਤਹਿਆਂ ਬਣ ਜਾਣੀਆਂ ਵਾ ਅਤੇ ਚਿਪਕਿਆ ਚਿਪਕਿਆ ਨਹੀਂ ਰਹਿੰਦਾ। ਜਦੋਂ ਇਹਨੂੰ ਮਤਲਬ ਆਪਾਂ ਬਣਾ ਲੈਂਦੇ ਨਾ ਪੈਟੀਜ਼, ਬੜੀਆਂ ਕਰੰਚੀ ਬਣਦੀਆਂ, ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਅਤੇ ਸਭ ਤੋਂ ਵੱਡਾ ਐਡਵਾਂਸ ਇਹਦੇ 'ਚ, ਸੋਰੀ, ਇਹਦੇ 'ਚ ਇਹ ਆ ਫਾਇਦਾ ਆਪਾਂ ਨੂੰ ਕਿ ਜਿਹੜਾ ਨਾ ਫਰਾਈ ਕਰਨ ਤੋਂ ਬਚ ਜਾਂਦੇ। ਹਾਲਾਂਕਿ ਇਹ 'ਚ ਘਿਓ ਤਾਂ ਕਾਫੀ ਲੱਗ ਜਾਂਦਾ ਵਾ, ਪਰ ਇਹ ਆ ਵੀ ਇਸ ਤੋਂ ਬਾਅਦ ਵੀ ਜੇ ਆਪਾਂ ਫਰਾਈ ਕਰਦੇ ਤਾਂ ਉਹ ਹੋਰ ਜ਼ਿਆਦਾ ਓਇਲੀ ਹੋ ਜਾਂਦਾ। ਬਟ ਇਹ ਆ ਵੀ ਜੇ ਹੁਣ ਆਪਾਂ ਤੰਦੂਰੇ ਬਣਾਵਾਂਗੇ ਤਾਂ ਉਹ ਜ਼ਿਆਦਾ ਵਧੀਆ ਚੀਜ਼ ਬਣ ਜਾਂਦੀ ਆ। ਇਸ ਤਰ੍ਹਾਂ ਆਪਾਂ ਫਿਲਿੰਗ ਪਾ ਕੇ ਅਤੇ ਇਹਨੂੰ ਸਮੋਸੇ ਵਾਂਗੂ ਇੱਦਾਂ ਬੰਦ ਜਿਹਾ ਕਰ ਲੈਣਾ। ਬਾਕੀ ਪੈਟੀਸ ਦੀ ਸ਼ੇਪ ਤੇ ਸਮੋਸਾ ਟਾਈਪ ਜਿਹੀ ਹੁੰਦੀ ਆ। ਜੇ ਤੁਸੀਂ ਜਿੱਦਾਂ ਦੀ ਵੀ ਇਹਦੀ ਸ਼ੇਪ ਬਣਾਉਣਾ ਚਾਹੋ, ਕੋਈ ਗੱਲ ਨਹੀਂ, ਗੋਲ ਬਣਾ ਲਓ, ਚੌਰਸ ਬਣਾ ਲਓ, ਜਿੱਦਾਂ ਦੀ ਵੀ ਤੁਹਾਨੂੰ ਪਸੰਦ ਆ। ਬਸ ਇਹ ਆ ਵੀ ਟੇਸਟੀ ਚੀਜ਼ ਬਣਨੀ ਚਾਹੀਦੀ ਆ। ਇਸੇ ਤਰ੍ਹਾਂ ਕਰਕੇ ਆਪਾਂ ਜਿੰਨੀਆਂ ਵੀ ਇਹਦੀਆਂ ਪੈਟੀਸ ਬਣੀਆਂ, ਉਹ ਬਣਾ ਲੈਣੀਆਂ ਵਾ। ਅਤੇ ਘਰ ਵਿੱਚ ਇਹ ਆ ਕਿ ਚਲੋ ਹੁਣ ਬੱਚਿਆਂ ਨੂੰ ਵੀ ਹੈਬਿਟ ਹੁੰਦੀ ਆ ਵੀ ਸਾਨੂੰ ਵੰਨ ਸੁਵੰਨੀਆਂ ਚੀਜ਼ਾਂ ਮਿਲਣ, ਅਤੇ ਬਾਜ਼ਾਰ 'ਚ ਲਿਆਉਣ ਨਾਲੋਂ ਚੰਗਾ ਵੀ ਆਪਾਂ ਖੁਦ ਆਪਣੇ ਹੱਥੀਂ ਬਣਾ ਲਈਏ, ਕਿਉਂਕਿ ਚਲੋ ਇਹ ਆ ਵੀ ਹੁਣ ਦਿਲ ਤੇ ਬੱਚਿਆਂ ਦਾ ਕਰਦਾ ਵਾ ਅਤੇ ਆਪਣਾ ਵੀ ਮਨ ਹੁੰਦਾ ਵੀ ਹਾਂ, ਕੁਝ ਵਧੀਆ ਕਿਸੇ ਵੇਲੇ ਬਣਾਇਆ ਜਾਵੇ।
ਤੇ ਇਸ ਲਈ ਇਹ ਆ ਵੀ ਚਲੋ ਬੰਦਾ ਟਰਾਈ ਕਰਦਾ ਰਹੇ ਤੇ ਵਧੀਆ ਵਧੀਆ ਰੈਸਪੀਜ਼ ਉਹ ਸਿੱਖਦਾ ਵੀ ਆ ਤੇ ਆਪਣੇ ਪਰਿਵਾਰ ਲਈ ਵਧੀਆ ਵਧੀਆ ਚੀਜ਼ਾਂ ਬਣਾ ਵੀ ਸਕਦਾ। 15 ਤੋਂ 20 ਮਿੰਟ ਆਪਾਂ ਉਹ ਸਾਰਾ ਉਹ ਗੁੜ ਤੇ ਇਮਲੀ ਦਾ ਜਿਹੜਾ ਪਾਣੀ ਸੀ ਰਿੰਨ੍ਹ ਲਿਆ ਸੀ। ਹੁਣ ਆਪਾਂ ਜਿਹੜਾ ਕੋਰਨ ਸਟਾਰਚ ਘੋਲਿਆ ਸੀ, ਉਹ ਹੌਲੀ ਹੌਲੀ ਕਰਕੇ ਇਹ 'ਚ ਮਿਕਸ ਕਰੀ ਜਾਣਾ। ਇੰਨਾ ਸੋਹਣਾ ਟੈਕਸਚਰ ਤੇ ਟੇਸਟ, ਬਹੁਤ ਜ਼ਿਆਦਾ ਵਧੀਆ ਬਣਦੀ ਹੈ ਚਟਨੀ। ਇਹਨੂੰ ਤੁਸੀਂ ਠੰਡਾ ਕਰਕੇ ਕੱਚ ਦੇ ਡੱਬੇ 'ਚ ਰੱਖ ਕੇ ਰੱਖ ਲਓ, ਭਾਵੇਂ ਮਹੀਨਾ ਇੱਕ, ਤੁਸੀਂ ਵੱਧ ਵੀ ਰੱਖ ਸਕਦੇ ਜੇ, ਪਰ ਇਹ ਆ ਵੀ ਜ਼ਿਆਦਾ ਬੇਹੀ ਨਾ ਕਰੋ, ਕਿਉਂਕਿ ਜੇ ਆਪਾਂ ਸਿਹਤ ਦੇ ਮਾਮਲੇ ਤੋਂ ਸੋਚਦੇ ਹਾਂ ਤਾਂ ਫਿਰ ਆਪਾਂ ਫਰੈਸ਼ ਵੀ ਚੀਜ਼ ਬਣਾ ਸਕਦੇ ਹਾਂ। ਹੁਣ ਪੈਟੀਜ਼ ਜਿਹੜੀਆਂ ਤਿਆਰ ਕੀਤੀਆਂ ਸੀ, ਉਸੇ ਤਰ੍ਹਾਂ ਜਿੱਦਾਂ ਆਪਾਂ ਰੋਟੀ ਨੂੰ ਪਾਣੀ ਲਾਉਂਦੇ ਹਾਂ ਨਾ, ਇੱਕ ਪਾਸੇ ਨੂੰ ਹਲਕਾ ਜਿਹਾ ਪਾਣੀ ਲਾ ਕੇ ਤੇ ਸੇਕ ਜਦੋਂ ਬਿਲਕੁਲ ਤੰਦੂਰ ਦਾ ਮੱਧਮ ਜਿਹਾ ਰਹਿ ਜੇ, ਉਦੋਂ ਆਪਾਂ ਵਿੱਚ ਇਹਦੇ ਲਾ ਦੇਣੀਆਂ। ਇਸੇ ਤਰ੍ਹਾਂ ਮੈਂ ਅੱਗੇ ਤੰਦੂਰੀ ਸਮੋਸਿਆਂ ਦੀ ਰੈਸਪੀ ਵੀ ਪਾਈ ਸੀ। ਬਸ ਉਸੇ ਢੰਗ ਨਾਲ ਇਹਨਾਂ ਨੂੰ ਆਪਾਂ ਸੇਕ ਮੱਧਮ 'ਤੇ ਹੀ ਤੰਦੂਰ ਵਿੱਚ ਲਗਾਉਣਾ, ਕਿਉਂਕਿ ਜ਼ਿਆਦਾ ਸੇਕ ਹੋਊਗਾ ਤੇ ਉੱਪਰੋਂ ਤੇ ਕ੍ਰਿਸਪੀ ਜਿਹੀਆਂ ਹੋ ਜਾਣੀਆਂ, ਅੰਦਰੋਂ ਆਟਾ ਕੱਚਾ ਰਹਿ ਜਾਣਾ ਵਾ। ਤੇ ਪਰ ਆਪਾਂ ਮੱਧਮ ਸੇਕ 'ਤੇ ਇਹਨਾਂ ਨੂੰ ਲਾਉਣਾ ਪੈਟੀਸ ਨੂੰ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਪੈਟੀਸ ਨਾਲੋਂ ਨਾਲ ਤਿਆਰ ਕਰਕੇ ਤੇ ਤੰਦੂਰ ਵਿੱਚ ਲਗਾ ਲਾਂਗੇ। ਬਾਕੀ ਜੀ ਤੁਹਾਨੂੰ ਜੇ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਆਪਣੇ ਵਧੀਆ ਵਧੀਆ ਸੁਝਾਅ ਵੀ ਦੇਣਾ ਕਮੈਂਟ ਬਾਕਸ 'ਚ। ਤੇ ਬਾਕੀ ਤੁਸੀਂ ਦੱਸਿਓ ਵੀ ਤੁਸੀਂ ਕਿੱਥੋਂ ਮੇਰੀਆਂ ਵੀਡੀਓਜ਼ ਵੇਖਦੇ ਜੇ। ਜਿੰਨੇ ਵੀ ਭੈਣ ਭਰਾ ਮੇਰੇ ਨਾਲ ਜੁੜੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਉਹ ਬਹੁਤ ਸੋਹਣੇ ਕਮੈਂਟ ਕਰਦੇ ਆ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਜੀ ਤੰਦੂਰ ਨੂੰ ਜਿਹੜਾ ਮਿੱਟੀ ਪੋਚੇ ਦਾ ਸੁਝਾਅ ਤੁਸੀਂ ਦਿੱਤਾ ਸੀ, ਉਹ ਮੈਨੂੰ ਮਤਲਬ ਬਿਲਕੁਲ ਮੇਰੇ ਦਿਮਾਗ 'ਚ ਆ, ਪਰ ਇਹ ਆ ਵੀ ਮੀਂਹ ਦਾ ਕਰਕੇ ਬਾਰਿਸ਼ਾਂ ਤੇ ਹਟਣ ਦਾ ਨਾਮ ਹੀ ਨਹੀਂ ਲੈਂਦੀਆਂ। ਕਿੰਨੀ ਕੁ ਵਾਰ ਆਪਾਂ ਮਿੱਟੀ ਲਾਵਾਂਗੇ? ਹੁਣ ਇੱਕ ਵਾਰੀ ਵਾਹਿਗੁਰੂ ਇਹਨਾਂ ਬਾਰਿਸ਼ਾਂ ਤੋਂ ਜਾਨ ਛੁਡਾ ਦੇ ਤੇ ਫਿਰ ਹੀ ਆਪਾਂ ਇਸ ਕੰਮ ਵੱਲ ਹੋਵਾਂਗੇ। ਤੇ ਸਰ ਮਤਲਬ ਲੈ ਗਏ, ਚਲੇ ਗਏ ਸੀ ਬੱਚਿਆਂ ਨੂੰ ਲੈਣ ਵਾਸਤੇ। ਤੇ ਆਹ ਦੇਖੋ, ਪੈਟੀਸ ਆਪਾਂ ਦੀਆਂ ਸਾਰੀਆਂ ਲੱਗ ਗਈਆਂ। ਇਹਨਾਂ ਨੂੰ ਆਪਾਂ ਉੱਪਰੋਂ ਢੱਕਣ ਨਾਲ ਢੱਕ ਦੇਣਾ ਵਾ ਤਾਂ ਕਿ ਮੱਧਮ ਸੇਕ 'ਤੇ ਵਧੀਆ ਕ੍ਰਿਸਪੀ ਇਹ ਹੋ ਜਾਣ। ਇਹਨਾਂ ਨੂੰ 15 ਤੋਂ 20 ਜਾਂ 25, 30 ਮਿੰਟ ਵੀ ਲੱਗ ਸਕਦੇ ਸੇਕ ਦੇ ਹਿਸਾਬ ਨਾਲ, ਜਿੰਨਾ ਕੁ ਸੇਕ ਆਪਾਂ ਹਲਕਾ ਰੱਖਣਾ ਤੰਦੂਰ ਦਾ ਤੇ ਉਹਦੇ ਹਿਸਾਬ ਨਾਲ, ਕਿਉਂਕਿ ਆਪਾਂ ਨੂੰ ਆ ਵੀ ਵਧੀਆ ਤਰੀਕੇ ਨਾਲ ਅੰਦਰ ਤਾਈਂ ਇਹ ਪੱਕਣ ਤੇ ਸੋਹਣੀਆਂ ਬਣਨ। ਬਾਕੀ ਆ ਦੇਖੋ ਜੀ, ਇਸੇ ਤਰ੍ਹਾਂ ਆਪਾਂ ਹੌਲੀ ਹੌਲੀ ਇਹਨਾਂ ਨੂੰ ਜਦੋਂ ਪੱਕ ਗਈਆਂ ਤੇ ਲਾਹ ਲੈਣਾ। ਜੇ ਥੋੜ੍ਹਾ ਕਿਤੇ ਸਾਈਡ ਤੋਂ ਲੱਗੇ ਵੀ ਕੱਚੀ ਆ ਤੇ ਇਹਨੂੰ ਹਲਕਾ ਜਿਹਾ ਅੱਗ ਦੇ ਵਿੱਚ ਨੀਚੇ ਰੱਖ ਲੈਣਾ ਵਾ ਤੇ ਬੜੀਆਂ ਸੋਹਣੀਆਂ ਇਹ ਬਣ ਜਾਂਦੀਆਂ। ਦੇਖੋ, ਇਹਦਾ ਕਲਰ ਵੀ ਕਿੰਨਾ ਸੋਹਣਾ ਆਇਆ। ਤੇ ਇਸੇ ਤਰ੍ਹਾਂ ਤੁਸੀਂ ਵੀ ਆਰਾਮ ਨਾਲ ਘਰ 'ਚ ਚੀਜ਼ ਬਣਾ ਸਕਦੇ ਜੇ। ਇੱਕ ਵਾਰੀ ਬਸ ਆਪਾਂ ਨੂੰ ਮਤਲਬ ਜਾਚ ਆਉਣ ਦੀ ਦੇਰ ਹੁੰਦੀ ਆ। ਹੁਣ ਮਤਲਬ ਮੈਨੂੰ ਵੀ ਇਹਨਾਂ ਚੀਜ਼ਾਂ ਦੀ ਨਹੀਂ ਸੀ ਇੰਨੀ ਜਾਚ, ਬਸ ਪ੍ਰੈਕਟਿਸ ਦੇ ਨਾਲ ਹੀ ਹੁਣ ਅਗਾਂਹ ਅਗਾਂਹ ਬੰਦੇ ਦਾ ਹੱਥ ਖੁੱਲ੍ਹਦਾ ਜਾਂਦਾ ਵੀ ਹਾਂ, ਇਸ ਕੰਮ ਨੂੰ ਆਪਾਂ ਇੱਦਾਂ ਕਰ ਲਈਏ, ਇੱਦਾਂ ਕਰ ਲਈਏ। ਤੇ ਬਾਕੀ ਜਿਵੇਂ ਆਪਾਂ ਘਰ 'ਚ ਚੀਜ਼ ਬਣਾਉਂਦੇ ਹਾਂ, ਫਿਰ ਆਪਣੇ ਬੱਚੇ ਵੀ ਵੇਖ ਵੇਖ ਕੇ ਉਹ ਚੀਜ਼ਾਂ ਸਿੱਖ ਲੈਂਦੇ ਆ ਆਪਣੇ ਕੋਲੋਂ।
ਤੇ ਬਾਕੀ ਜੀ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਸਾਰਿਆਂ ਨੂੰ ਨਵੇਂ ਨਰੋਏ ਰੱਖੇ। ਪਰਿਵਾਰਾਂ ਦੇ ਨਾਲ ਹੀ ਬੰਦੇ ਦਾ ਗੁਜ਼ਾਰਾ ਵਾ, ਪਰਿਵਾਰ ਸੱਚੇ ਪਾਤਸ਼ਾਹ ਸਾਰਿਆਂ ਦੇ ਨਵੇਂ ਨਰੋਏ ਰੱਖੇ ਤੇ ਵਾਹਿਗੁਰੂ ਹਿੰਮਤ ਬਖਸ਼ੇ, ਸੋਹਣੇ ਸੋਹਣੇ ਕੰਮ ਕਰਦੇ ਰਹੀਏ ਤੇ ਸਾਰੇ ਜੀ ਹੱਸਦੇ ਵਸਦੇ ਰਹਿਣ। ਤੇ ਆਹ ਲਓ ਜੀ, ਆਪਣੀਆਂ ਪੈਟੀਸ ਜਿਹੜੀਆਂ ਵਾ ਉਹ ਬਸ ਤਿਆਰ ਹੋ ਹੀ ਗਈਆਂ ਵਾ। ਬੱਚੇ ਵੀ ਆ ਗਏ ਸੀ, ਬੱਚੇ ਡਏ ਸੀ ਆਪਣਾ ਹੱਥ ਮੂੰਹ ਧੋਣ, ਕੱਪੜੇ ਕੁੱਪੜੇ ਚੇਂਜ ਕਰਨ, ਵਰਦੀਆਂ, ਤੇ ਉਹ ਖੁਸ਼ ਹੋ ਗਏ ਸੀ ਵੀ ਹਾਂ, ਅੱਜ ਮੰਮਾ ਨੇ ਪੈਟੀਸ ਬਣਾਈਆਂ ਵਾ। ਤੇ ਤੁਹਾਨੂੰ ਪਤਾ ਵੀ ਮੇਰੇ ਹਸਬੈਂਡ ਦੇ ਇੰਨਾ ਮਤਲਬ ਹੁਣ ਪਤਾ ਤੁਸੀਂ ਕਹਿਣਾ ਕਿੱਦਾਂ ਵੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹਨਾਂ ਨੂੰ ਕੋਈ ਮਤਲਬ ਇੰਨਾ ਸ਼ੌਂਕ ਨਹੀਂ ਵੀ ਮੈਂ ਬਹੁਤ ਜ਼ਿਆਦਾ ਆਹ ਆਈਟਮ ਖਾਵਾਂ, ਸਿੰਪਲ ਖਾਣੇ ਦੇ ਸ਼ੌਕੀਨ ਆ। ਪਰ ਇਹ ਆ ਵੀ ਜਦੋਂ ਬਣਾਈ ਦੀ ਹੈ ਚੀਜ਼, ਫਿਰ ਸਾਨੂੰ ਤਾਂ ਇਹ ਹੁੰਦਾ ਨਾ ਵੀ ਤੁਸੀਂ ਵੀ ਖਾਓ ਥੋੜ੍ਹੀ ਜਿਹੀ ਵੀ ਜੇ ਹੈ ਨਾ, ਵੀ ਅਸੀਂ ਖਾਈਏ ਤੇ ਤੁਸੀਂ ਬੈਠੇ ਰਹੋ ਲਾਗੇ, ਸਾਨੂੰ ਇੱਦਾਂ ਚੰਗਾ ਨਹੀਂ ਲੱਗਦਾ। ਬਾਕੀ ਬਹੁਤ ਵਧੀਆ ਬਣੀਆਂ ਸੀ, ਸਾਰਿਆਂ ਨੂੰ ਬਹੁਤ ਪਸੰਦ ਆਈਆਂ ਸੀ। ਤੇ ਆਹ ਦੇਖੋ ਜੀ, ਪੈਟੀਸ ਜਿਹੜੀਆਂ ਜਿਹੜੀਆਂ ਤਿਆਰ ਹੋ ਗਈਆਂ ਸੀ, ਉਹ ਮੈਂ ਕੱਢ ਲਈਆਂ ਸੀ। ਬਾਕੀ ਨੂੰ ਫਿਰ ਮੈਂ ਕਵਰ ਕਰਤਾ ਸੀ ਵੀ ਚਲੋ ਹੋਰ 10 ਮਿੰਟ ਲੱਗ ਕੇ ਬਣ ਜਾਣਗੀਆਂ। ਤੇ ਉਹਨਾਂ ਵਾਸਤੇ, ਸਰ ਲਈ, ਬੱਚਿਆਂ ਦੇ ਯਾਨੀ ਕਿ ਪਾਪਾ ਲਈ ਤੇ ਬੱਚਿਆਂ ਵਾਸਤੇ ਤਿਆਰ ਹੋ ਗਈਆਂ ਸੀ ਪੈਟੀਸ। ਤੇ ਹੁਣ ਮੈਂ ਉਹਨਾਂ ਨੂੰ ਦਿੱਤੀ ਸੀ ਆਵਾਜ਼, ਮੈਂ ਕਿਹਾ ਵੀ ਚਲੋ ਆਓ, ਕਿਉਂਕਿ ਬੇਟਾ ਮੇਰਾ ਤਾਂ ਬਹੁਤ ਜ਼ਿਆਦਾ ਸ਼ੌਕੀਨ ਹੈ ਇਹੋ ਜਿਹੀਆਂ ਚੀਜ਼ਾਂ ਦਾ। ਤੇ ਮੈਂ ਕਿਹਾ ਵੀ ਚਲੋ ਇੱਕ ਇੱਕ ਹੀ ਤੁਹਾਨੂੰ ਦੇਣੀ ਆ। ਤੇ ਉਹ ਕਹਿੰਦੇ, "ਨਹੀਂ ਨਹੀਂ ਮੰਮਾ, ਦੋ ਦੋ, ਦੋ ਦੋ।" ਮੈਨੂੰ ਪਤਾ ਸੀ ਵੀ ਖਾਣੀਆਂ ਤਾਂ ਇਹਨੇ ਦੋ ਹੀ ਆ, ਮੈਂ ਪਹਿਲਾਂ ਉਹਨੂੰ ਮਜ਼ਾਕ ਕਰਨ ਡਈ ਸੀ। ਤੇ ਇਹ ਤੇ ਲੈ ਕੇ ਭੱਜ ਗਿਆ ਸੀ ਦਬਾ ਦਬ ਪਹਿਲੇ ਨੰਬਰ 'ਚ ਵੀ ਮੈਂ ਖਾਵਾਂ ਜਾ ਕੇ। ਤੇ ਬਾਕੀ ਜੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ? ਰੈਸਪੀ ਜਿਹੜੀ ਬਹੁਤ ਈਜ਼ੀ ਆ, ਕੋਈ ਚੀਜ਼ ਕਿਸੇ ਵੇਲੇ ਘੱਟ ਵੱਧ ਹੋ ਜੇ, ਕੋਈ ਮਤਲਬ ਟੈਨਸ਼ਨ ਲੈ ਕੇ ਨਹੀਂ ਕੰਮ ਨੂੰ ਕਰਨਾ, ਆਰਾਮ ਨਾਲ ਕਰੋ, ਕੋਈ ਗੱਲ ਨਹੀਂ ਆ। ਇੱਕ ਦੋ ਵਾਰੀ ਕੋਈ ਗਲਤੀ ਵੀ ਹੋਊਗੀ, ਆਪੇ ਹੌਲੀ ਹੌਲੀ ਆ ਜਾਂਦਾ। ਦੇਖੋ ਤੁਸੀਂ ਅੰਦਰ ਕਿੰਨੀਆਂ ਇਹਦੀਆਂ ਲੇਅਰਸ ਬਣੀਆਂ ਵਾ ਤੇ ਬਹੁਤ ਹੀ ਵਧੀਆ ਬਣੀਆਂ, ਮਤਲਬ ਬਾਜ਼ਾਰ ਤੋਂ ਜੇ ਮੈਂ ਕਹਿ ਦਾਂ ਨਾ ਕਿ ਵੱਧ ਟੇਸਟੀ ਬਣੀਆਂ, ਤੇ ਇਹਦੇ ਵਿੱਚ ਕੋਈ ਝੂਠ ਨਹੀਂ ਹੋਊਗਾ। ਹਾਲਾਂਕਿ ਹਾਂ, ਆਪਾਂ ਕਹਿ ਸਕਦੇ ਵੀ ਫਰਾਈ ਚੀਜ਼ ਜਿਹੜੀ ਆ ਉਹ ਬੰਦੇ ਨੂੰ ਜ਼ਿਆਦਾ ਟੇਸਟੀ ਲੱਗਦੀ ਆ, ਪਰ ਜੇ ਆਪਾਂ ਦੂਸਰੇ ਪਾਸੇ ਵੇਖੀਏ ਵੀ ਇਸ ਤਰੀਕੇ ਨਾਲ ਵੀ ਆਪਾਂ ਬਿਨਾਂ ਫਰਾਈ ਕੀਤਿਆਂ ਵੀ ਵਧੀਆ ਚੀਜ਼ ਬਣਾ ਲੈ। ਹਾਂਜੀ ਜੀ, ਇਹ ਸੀ ਜੀ ਅੱਜ ਦੀ ਸਾਡੀ ਰੈਸਪੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਕਿਸੇ ਸੋਹਣੀ ਜਿਹੀ ਰੈਸਪੀ ਦੇ ਨਾਲ। ਤੁਹਾਨੂੰ ਕੋਈ ਸਪੈਸ਼ਲ ਰੈਸਪੀ ਚਾਹੀਦੀ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਰੱਬ ਰਾਖਾ ਜੀ।